Get! ਪੇਸ਼ਕਸ਼! Fire! ਪੇਸ਼ਕਸ਼! Fire! ਪੇਸ਼ਕਸ਼!
ਘਰ ਬਣਾਉਂਦਾ ਜੀ।
ਮਾਂ ਆਪਣੀ ਨਾਲ ਗੱਲ ਹੋਈ ਹੈ, ਉਹਦੇ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ, ਮੰਮੀ ਆਪਣੀ ਆਂਦਾ ਸੀ ਬੰਦੇ ਲਾ ਫੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ। ਤੇ ਮੁੜ ਕੇ ਆਂਦਾ ਮੈਂ
ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ, ਇੱਕ ਸੌ ਵੀਹ ਤੇ, ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ, ਇੱਕ ਅਫਸਰ ਤੇ ਇੱਕ ਜੋ ਅਹ,
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Leh Ladakh ਅਧੀਨ Galwan ਘਾਟੀ ਵਿੱਚ ਆਰਮੀ ਦੇ ਕਾਫਲੇ ਤੇ ਡਿੱਗੀ ਭਾਰੀ ਚਟਾਨ ਕਾਰਨ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਪੰਜਾਬ ਦੇ ਦੋ ਜ਼ਿਲ੍ਹਿਆਂ ਪਠਾਨਕੋਟ ਤੇ ਗੁਰਦਾਸਪੁਰ ਅਧੀਨ ਵੱਖ-ਵੱਖ ਪਿੰਡਾਂ ਦੇ ਦੋ ਨੌਜਵਾਨਾਂ ਦੀ ਸ਼ਹਾਦਤ ਹੋ ਗਈ। ਗੁਰਦਾਸਪੁਰ ਅਧੀਨ ਪਿੰਡ ਸ਼ਮਸ਼ੇਰਪੁਰ ਦੇ ਜਵਾਨ ਦਲਜੀਤ ਸਿੰਘ ਦਾ ਉਸਦੇ ਜੱਦੀ ਪਿੰਡ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਸ਼ਹੀਦ ਦੇ ਪਰਿਵਾਰ ਨੇ ਕਿਹਾ ਕਿ ਛੋਟੇ ਭਰਾ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜਾਣਕਾਰੀ ਅਨੁਸਾਰ ਕੱਲ੍ਹ ਸਵੇਰੇ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਨਾਇਕ ਦਲਜੀਤ ਸਿੰਘ ਆਪਣੇ ਹੋਰ ਦੋ ਸਾਥੀਆਂ ਨਾਲ ਫਾਇਰਿੰਗ ਰੇਂਜ ਤੇ ਜਾ ਰਹੇ ਸਨ। ਇਸ ਦੌਰਾਨ ਇੱਕ ਪਹਾੜ ਖਿਸਕ ਗਿਆ ਅਤੇ ਉਹਨਾਂ ਦੀ ਗੱਡੀ ਉੱਪਰ ਜਾ ਡਿੱਗਿਆ। ਇਸ ਹਾਦਸੇ ਵਿੱਚ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਇਸ ਹਾਦਸੇ ਵਿੱਚ ਦੋਨੋਂ ਆਰਮੀ ਦੇ ਜਵਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੇ ਦਮ ਤੋੜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਹੀਦ ਨਾਇਕ ਦਲਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਾਇਕ ਦਲਜੀਤ ਸਿੰਘ ਦਾ ਘਰ ਫੋਨ ਆਇਆ ਸੀ ਕਿ ਉਸਨੇ ਪੰਦਰਾਂ ਅਗਸਤ ਨੂੰ ਛੁੱਟੀ ਆਉਣਾ ਸੀ ਅਤੇ ਛੁੱਟੀ ਆ ਕੇ ਆਪਣਾ ਨਵਾਂ ਘਰ ਬਣਵਾਏਗਾ, ਇਸ ਲਈ ਮਿਸਤਰੀ ਲੱਭ ਕੇ ਰੱਖਣ। ਉਹਨਾਂ ਕਿਹਾ ਕਿ ਮਿਸਤਰੀ ਨਾਲ ਵੀ ਸਾਰੀ ਗੱਲਬਾਤ ਹੋ ਚੁੱਕੀ ਸੀ, ਛੁੱਟੀ ਆਉਂਦੇ ਸਾਰ ਹੀ ਉਸਨੇ ਆਪਣਾ ਨਵਾਂ ਘਰ ਸ਼ੁਰੂ ਕਰਨਾ ਸੀ, ਪਰ ਇਸ ਤੋਂ ਪਹਿਲਾਂ ਹੀ ਉਸਦੀ ਸ਼ਹਾਦਤ ਦੀ ਖਬਰ ਸਾਹਮਣੇ ਆ ਗਈ, ਜਿਸ ਦੇ ਨਾਲ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਅਤੇ ਸਾਰਾ ਪਰਿਵਾਰ ਸਦਮੇ ਵਿੱਚ ਹੈ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਉਹਨਾਂ ਦੇ ਛੋਟੇ ਬੇਟੇ ਨੂੰ ਸਰਕਾਰੀ ਨੌਕਰੀ ਦੇਵੇ ਅਤੇ ਸ਼ਹੀਦ ਦੇ ਨਾਮ ਦੇ ਗੇਟ ਬਣਵਾਏ ਜਾਵੇ।
ਗੱਲ ਦਾ ਜੀ ਕੋਈ ਗੱਲ ਨਹੀਂ, ਇਹ ਆ ਵੀ ਅੱਗੇ ਬੱਚਿਆਂ ਨੂੰ ਕਰਕੇ ਤੇ ਹਰਿਆਂ ਕਰਕੇ ਤੇ ਅੱਗੇ ਬੱਚਾ ਛੋਟਾ ਬੱਚ- ਛੋਟਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦਿਓ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਵੀ
ਸਾਰੀ ਗਵਰਨਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਗਿਆ।
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਸੀ।
ਕਦੋਂ ਘਰ ਆਇਆ ਸੀ, ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ, ਕੀ ਕਹਿੰਦਾ ਸੀ ਉਦੋਂ, ਕੀ ਕਹਿੰਦਾ ਸੀ, ਘਰ ਬਣਾਉਂਦਾ ਜੀ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ। ਮਾਂ ਆਪਣੀ ਨਾਲ ਗੱਲ ਹੋਈ ਹੈ, ਉਹਦੇ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ, ਮੰਮੀ ਆਪਣੀ ਆਂਦਾ ਸੀ ਬੰਦੇ ਲਾ ਫੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ।
ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਉਹਨੇ। ਤੇ ਸਵੇਰੇ ਗੱਲ ਕੀ ਪਿਆ ਕਿਹੜਾ ਦਾ ਇਹ ਸਾਢੇ ਕੁ ਤਿੰਨ ਵਜੇ ਘਰ ਫਿਰਿਆ, ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸੇ ਸਿੰਘ ਸਿੰਘ ਸਾਹਿਬ ਆਏ ਨਾ, ਤੇ ਇਹਨਾਂ ਨੇ ਗੱਲ ਕੀ ਆਣ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਈ। ਮੇਰੇ ਢਿੱਡ 'ਚ ਉਦੋਂ ਦੇ ਰੋਗ ਭਰ ਹੋ ਗਿਆ। ਗੱਲ ਕੀਤੀ ਲੱਤਾਂ ਥੜਕ ਗਈਆਂ ਤੇ ਆਖਣ ਮਾਤਾ ਡਿੱਗ ਨਾ ਪਈ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ। ਤੇ ਕੱਲ੍ਹ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਤੇ, ਉਹ ਵਿਚਾਰਾ ਦਿਹਾੜੀ ਡ- ਦਿਹਾੜੀ ਦਿਹਾੜੀ ਡਾਂਗਾ। ਹੁਣ ਮੈਂ ਉਹਦੇ ਸਿਰ ਤੇ, ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਮ ਹੀ ਨਾਂ ਰੱਖਿਆ ਜਾਵੇ ਨਾਲ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇਟ ਗੂਟ ਬਣਨਾ ਚਾਹੀਦਾ ਇਹਦੇ ਨਾਲ।
ਠੀਕ ਠੀਕ।
ਐਲਡੀ ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ, ਇੱਕ ਸੌ ਵੀਹ ਤੇ ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸ਼ਹੀਦ ਹੋ ਗਿਆ ਥਾਂ ਹੀ ਔਰ ਇੱਕ ਬਾਕੀ ਜੋ ਅਫਸਰ ਆ ਉਹ ਇੰਜਰਡ ਹੋਇਆ, ਉਹ ਬਾਕੀ ਠੀਕ ਹੈ। ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਤੇ?
ਇਹ ਹਾਂਜੀ, ਇਹ ਨਾਇਕ ਸਾਹਿਬ ਨਾਇਕ ਸੀਗੇ ਤੇ
ਸਰਕਾਰੀ ਸਭਾ।
ਹਾਂਜੀ, ਸਰਕਾਰੀ ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ ਤੇ ਬਾਕੀ ਠੀਕ ਹੈ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਦਲਜੀਤ ਸਿੰਘ ਜੀ, ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਹਾਂ। ਪੰਜਾਬ ਸਰਕਾਰ ਨੇ ਜਿਵੇਂ ਅ, ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ, ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ, so that will be kept, and ਜਿਹੜਾ ਵੀ ਲਾਸ ਆ ਉਹ ਪੂਰਾ ਤਾਂ ਨਹੀਂ ਹੋ ਸਕਦਾ, but being from government side, whatever can be done and whatever has been promised, ਉਹ ਪਰਿਵਾਰ ਨਾਲ ਕੀਤਾ ਜਾਵੇ।
ਸਰ, ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਣੇ ਜਵਾਨ ਹੋਏ ਸ਼ਹੀਦ?
ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ, ਬੋਲਡਰ ਸੀਗਾ ਤੇ ਹਾਲੇ ਅ, ਜਿਹੜੇ ਤਿੰਨ ਇੰਜਰਡ ਨੇ, ਦੋ ਔਨ the spot ਸੀਗੇ, yet the reports of others are to be received. So ਉਹ ਬੇਸਿਕਲੀ ਬੜਾ ਹੀ ਮੰਦਭਾਗਾ ਜੋ ਵੀ ਹਾਦਸਾ ਵਾਪਰਿਆ।
Thank you.